ਇੱਕ ਹੋਰ ਮਾਡਲ ਦੀ ਹੱਤਿਆ ਹੋਈ ਜਾਂ ਉਸ ਦੀ ਹੱਤਿਆ ਦੇ ਪਿੱਛੇ ਕਿਹਦਾ ਹੱਥ ਹੈ, ਹੁਣ ਪੁਲਿਸ ਇਸ ਦੀ ਜਾਂਚ ਸ਼ੁਰੂ ਕਰਨ ਲੱਗੀ ਹੈ, ਕਿਉਂਕਿ ਉਹਦੀ ਭੈਣ ਨੇ ਜਿਹੜੇ ਖੁਲਾਸੇ ਕੀਤੇ ਨੇ, ਉਹਦਾ ਕਹਿਣਾ ਹੈ ਕਿ ਉਹਦੇ ਬੁਆਏਫ੍ਰੈਂਡ ਦੇ ਨਾਲ ਜਿਹੜੀ ਮਾਡਲ ਦੀ ਹੱਤਿਆ ਹੋਈ ਹੈ, ਉਹਦਾ ਝਗੜਾ ਚੱਲ ਰਿਹਾ ਸੀ ਤੇ ਉਸ ਦੀ ਜਿਹੜੀ ਮ੍ਰਿਤਕ ਦੇਹ ਮਿਲੀ ਆ, ਉਸ ਦੇ ਗਲੇ ਦੇ ਵਿੱਚ ਤੇ ਉਹਦੀ ਬਾਂਹ ਤੇ, ਯਾਨੀ ਹੱਥ ਕੋਲ ਇੱਕ ਕੱਟਣ ਦਾ ਨਿਸ਼ਾਨ ਵੀ ਆ। ਥਾਂ ਥਾਂ ਤੇ ਸਰੀਰ ਤੇ ਚੋਟਾਂ ਨੇ ਤੇ ਤਸਵੀਰਾਂ ਤੁਹਾਨੂੰ ਅਸੀਂ ਮ੍ਰਿਤਕ ਦੇਹ ਦੀਆਂ ਜਿਹੜੀਆਂ ਧੁੰਦਲੇ ਤੌਰ ਤੇ ਦੱਸ ਰਹੇ ਹਾਂ। ਤੇ ਇਹ ਤਸਵੀਰਾਂ ਨੇ ਹਰਿਆਣਾ ਦੀ ਮਾਡਲ ਜਿਹੜੀ ਆ ਸ਼ੀਤਲ ਦੀਆਂ, ਜਿਹਦੀ ਇੱਕ ਨਹਿਰ ਦੇ ਵਿੱਚ ਜਿਹੜੀ ਆ ਉਹ ਲਾਸ਼ ਮਿਲੀ। ਤਾਂ ਪਹਿਲਾਂ ਖਬਰ ਆਈ ਸੀ ਕਿ ਇੱਕ ਨਹਿਰ ਚੋਂ ਗੱਡੀ ਬਰਾਮਦ ਹੋਈ ਆ ਤੇ ਜਿਸ ਦਾ ਡਰਾਈਵਰ ਭੱਜ ਗਿਆ, ਲੇਕਿਨ ਬਾਅਦ ਦੇ ਵਿੱਚ ਨਹਿਰ ਦੇ ਵਿੱਚ ਇਹ ਲਾਸ਼ ਮਿਲੀ ਆ ਤੇ ਲਾਸ਼ ਸ਼ੀਤਲ ਦੀ ਆ, ਜਿਹੜੀ ਹਰਿਆਣਾ ਦੇ ਕਾਫੀ ਐਲਬਮ ਦੇ ਵਿੱਚ ਕੰਮ ਕਰ ਚੁੱਕੀ ਆ। ਹੁਣ ਇਸ ਮ੍ਰਿਤਕ ਦੇਹ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਸਵਾਲ ਜਿਹੜੇ ਨੇ ਉਹ ਉੱਠ ਰਹੇ ਨੇ ਕਿ ਆਖਿਰਕਾਰ ਇਹਦਾ ਜਿਹੜਾ ਹੱਤਿਆ ਉਹ ਕਿਹਨੇ ਕੀਤੀ, ਕੌਣ ਇਹਦਾ ਹੱਤਿਆਰਾ ਹੈ ਤੇ ਕੌਣ ਇਹਨੂੰ ਨਹਿਰ ਤੇ ਸੁੱਟ ਕੇ ਫਰਾਰ ਹੋ ਗਿਆ। ਤੇ ਕਿਹਾ ਇਹ ਜਾ ਰਿਹਾ, ਜਿਹੜੇ ਬਿਆਨ ਆ ਰਹੇ ਨੇ, ਜੋ ਖਬਰਾਂ ਆ ਰਹੀਆਂ ਨੇ ਕਿ ਸ਼ੀਤਲ ਨੇ ਜਦੋਂ ਲਾਸਟ ਕਾਲ ਆਪਣੀ ਭੈਣ ਨੂੰ ਕੀਤੀ ਸੀ ਤੇ ਉਹਨੇ ਦੱਸਿਆ ਸੀ ਕਿ ਉਹਦੇ ਬੁਆਏਫ੍ਰੈਂਡ ਨਾਲ ਉਹਦਾ ਝਗੜਾ ਹੋਇਆ ਤੇ ਉਹਨੇ ਸਾਰੀ ਗੱਲਬਾਤ ਵੀ ਸਾਂਝਾ ਕੀਤੀ ਸੀ। ਤੇ ਇਸੇ ਸੰਬੰਧ ਦੇ ਵਿੱਚ ਪੁਲਿਸ ਅਫਸਰ ਦਾ ਕੀ ਕਹਿਣਾ, ਆਓ ਸੁਣਦੇ ਹਾਂ। ਤੇ ਤੁਸੀਂ ਸੁਣਿਆ ਕਿ ਪੁਲਿਸ ਅਫਸਰ ਦਾ ਕੀ ਕਹਿਣਾ ਹੈ। ਤੇ ਦੱਸ ਦਈਏ ਕਿ ਹਰਿਆਣਾ ਦੇ ਜਿਹੜੇ ਪਾਣੀਪਤ ਦੇ ਵਿੱਚ ਤੇ ਸੋਨੀਪਤ ਦੀ ਪੁਲਿਸ ਹੁਣ ਲਗਾਤਾਰ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰ ਰਹੀ ਆ। ਪਰ ਦੱਸ ਦਈਏ ਕਿ ਪਾਣੀਪਤ ਦੀ ਰਹਿਣ ਵਾਲੀ ਸ਼ੀਤਲ ਦੀ ਗਲਾ ਵੱਢ ਕੇ ਹੱਤਿਆ ਕਰ ਦਿੱਤੀ ਗਈ ਤੇ ਇਹਦੀ ਜਿਹੜੀ ਪਹਿਚਾਣ ਜਿਹੜੀ ਹੋਈ ਆ ਉਹ ਖਲੀਲਾ ਮਾਜਰਾ ਦੀ ਇਹ ਦੱਸੀ ਜਾ ਰਹੀ ਆ। ਤੇ ਫਿਲਹਾਲ ਪੁਲਿਸ ਦੇ ਬਿਆਨਾਂ ਤੇ ਆਧਾਰ ਤੇ ਤਾਂ ਇਹੀ ਗੱਲ ਕਹੀ ਜਾ ਰਹੀ ਆ ਕਿ ਹੁਣ ਅਗਲੀ ਜਾਂਚ ਕੀਤੀ ਜਾਏਗੀ ਤੇ ਛੇਤੀ ਹੀ ਜੋ ਆਰੋਪੀ ਹੋਏਗਾ ਉਸ ਨੂੰ ਫੜ ਲਿਆ ਜਾਏਗਾ।